ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ sant singh ji maskeen ਸਾਹਿਬ ਆਪਣੀ ਇੱਕ ਕਥਾ ਵਿੱਚ ਕਹਿੰਦੇ ਆ, ਕਹਿੰਦੇ ਤੰਗ ਦਿਲ ਬੰਦੇ ਹਰ ਕੌਮ ਵਿੱਚ ਹੁੰਦੇ ਨੇ। ਇਸਲਾਮ ਵਿੱਚ ਵੀ, ਈਸਾਈਆਂ ਵਿੱਚ ਵੀ, ਯਹੂਦੀਆਂ ਵਿੱਚ ਵੀ, ਸਿੱਖਾਂ ਵਿੱਚ ਵੀ ਹੈਗੇ ਨੇ, ਬੋਧੀਆਂ ਵਿੱਚ, ਜੈਨੀਆਂ ਵਿੱਚ ਤੇ ਸਨਾਤਨੀਆਂ ਵਿੱਚ ਵੀ ਨੇ, ਜਿਨ੍ਹਾਂ ਨੇ ਅਖੌਤੀ ਸੁੱਚ ਤੇ ਭਿੱਟ ਨੂੰ ਬਹੁਤ ਮੰਨਿਆ ਹੋਇਆ ਹੈ ਤੇ ਅਸਲੀ ਭਿੱਟ ਨੂੰ ਨਹੀਂ ਸਮਝਿਆ। ਤਹਿਰਾਨ ਵਿੱਚ ਮੈਂ ਯਹੂਦੀਆਂ ਦਾ ਇੱਕ ਮੰਦਰ ਦੇਖਣ ਗਿਆ। ਭੁਲੇਖੇ ਨਾਲ ਕਿਤੇ ਉਹਨਾਂ ਨੇ ਮੈਨੂੰ ਹਾਜੀ ਸਮਝ ਲਿਆ। ਉੱਥੇ ਈਰਾਨੀ ਮੌਲਵੀ ਕਾਲੀ ਦਸਤਾਰ ਸਜਾਉਂਦੇ ਨੇ, ਖੁੱਲ੍ਹਾ ਉਹਨਾਂ ਦਾ ਦਾੜ੍ਹਾ ਹੁੰਦਾ ਹੈ। ਉਹੋ ਜਿਹਾ ਮੇਰਾ ਸਰੂਪ ਵੇਖ ਕੇ ਯਹੂਦੀ ਪ੍ਰਬੰਧਕ ਮੈਨੂੰ ਕਹਿਣ ਲੱਗੇ ਕਿ ਇਹ ਹਾਜੀ ਹੈ, ਇਹ ਸਾਡੇ ਮੰਦਰ ਨਹੀਂ ਜਾ ਸਕਦਾ। ਭਾਵੇਂ ਮੇਰੇ ਨਾਲ ਦੇ ਸਿੰਘਾਂ ਨੇ ਉਹਨਾਂ ਨੂੰ ਬੜਾ ਸਮਝਾਇਆ ਕਿ ਇਹ ਸਿੱਖ ਹੈ ਅਤੇ ਤੁਸੀਂ ਇਹਨਾਂ ਨੂੰ ਮੰਦਰ ਵੇਖਣ ਦਿਓ। ਕਹਿਣ ਲੱਗੇ, ਨਹੀਂ, ਇਹਦੇ ਅੰਦਰ ਜਾਣ ਨਾਲ ਇਹ ਮੰਦਰ ਭ੍ਰਿਸ਼ਟ ਹੋ ਜਾਵੇਗਾ, ਇਹ ਤਾਂ ਹਾਜੀ ਹੈ, ਅਸੀਂ ਨਹੀਂ ਇਸ ਨੂੰ ਅੰਦਰ ਜਾਣ ਦੇਣਾ। ਉਹ ਕਹਿਣ ਲੱਗੇ ਕਿ ਇਹ ਹੋ ਹੀ ਨਹੀਂ ਸਕਦਾ। ਉਹਨਾਂ ਨੂੰ ਮੇਰੇ ਬਾਰੇ ਭੁਲੇਖਾ ਪੈ ਗਿਆ, ਕਿਉਂਕਿ ਈਰਾਨ ਦੇ ਸਾਰੇ ਮੌਲਵੀ ਮੇਰੇ ਵਰਗੀ ਕਾਲੀ ਪੱਗ ਬੰਨ੍ਹਦੇ ਤੇ ਖੁੱਲ੍ਹੇ ਦਾੜ੍ਹੇ ਰੱਖਦੇ ਹਨ। ਯਹੂਦੀ ਮੰਦਰ ਦੇ ਪ੍ਰਬੰਧਕਾਂ ਨੇ ਬਾਰ-ਬਾਰ ਆਖਿਆ, ਹਾਜੀਆਂ ਨਾਲ ਸਾਡਾ ਮੰਦਰ ਅਪਵਿੱਤਰ ਹੋ ਜਾਂਦਾ ਹੈ, ਅਸੀਂ ਇਹਨਾਂ ਨੂੰ ਅੰਦਰ ਨਹੀਂ ਜਾਣ ਦੇਵਾਂਗੇ। ਉਹਨਾਂ ਦੇ ਤੰਗ ਦਿਲੀ ਵੇਖ ਕੇ ਫਿਰ ਮੈਨੂੰ ਦੋ ਲਫ਼ਜ਼ ਕਹਿਣੇ ਪਏ। ਮੈਂ ਨਾਲ ਦੇ ਸਿੰਘਾਂ ਨੂੰ ਆਖਿਆ ਕਿ ਇਹਨਾਂ ਨੂੰ ਪਰਸ਼ੀਅਨ ਵਿੱਚ ਇਹ ਸਮਝਾ ਦਿਓ ਕਿ ਜਿਹੜਾ ਘਰ ਮੇਰੇ ਬੈਠੇ ਨਾਲ ਭ੍ਰਿਸ਼ਟ ਹੋ ਜਾਏਗਾ, ਉਹ ਘਰ ਤਾਂ ਬਿਲਕੁਲ ਮਾਮੂਲੀ ਹੈ, ਉਸ ਦੀ ਮਹਾਨਤਾ ਸਿਰਫ ਕੁਝ ਵੀ ਨਹੀਂ ਹੈ। ਅਸੀਂ ਤਾਂ ਇਹ ਸੁਣਿਆ ਹੈ ਕਿ ਰੱਬ ਤਾਂ ਐਸਾ ਹੈ ਕਿ ਭ੍ਰਿਸ਼ਟਿਆਂ ਹੋਇਆਂ ਨੂੰ ਵੀ ਪਵਿੱਤਰ ਕਰ ਦਿੰਦਾ ਹੈ। ਜੇ ਮੇਰੇ ਬੈਠਣ ਨਾਲ ਰੱਬ ਦਾ ਹੀ ਘਰ ਭ੍ਰਿਸ਼ਟ ਹੁੰਦਾ ਹੈ ਤਾਂ ਇਹ ਰੱਬ ਨਹੀਂ ਹੋਵੇਗਾ, ਇਹ ਤਾਂ ਮੈਥੋਂ ਵੀ ਕੋਈ ਛੋਟਾ ਹੈ। ਇਹਦੀ ਪੂਜਾ ਕਰਨ ਦੀ ਕੀ ਲੋੜ ਹੈ? ਇਹਦੀ ਬੰਦਗੀ ਕਰਨ ਦੀ ਕੀ ਲੋੜ ਹੈ? ਮੇਰੇ ਜਾਂਦਿਆਂ ਹੀ ਜੇ ਖੁਦਾ ਦਾ ਘਰ ਭ੍ਰਿਸ਼ਟ ਹੋ ਜਾਏ ਤਾਂ ਇਹ ਫਿਰ ਕੀ ਹੈ? ਖੁਦਾ ਤਾਂ ਇਤਨਾ ਮਹਾਨ ਹੈ ਕਿ ਉਹ ਭ੍ਰਿਸ਼ਟਿਆਂ ਹੋਇਆਂ ਨੂੰ ਵੀ ਪਵਿੱਤਰ ਕਰ ਦਿੰਦਾ ਹੈ, ਸਾਫ਼ ਤੇ ਸੁਥਰਾ ਕਰ ਦਿੰਦਾ ਹੈ। ਮੈਂ ਕਿਹਾ, ਇਹ ਲਫ਼ਜ਼ ਇਹਨਾਂ ਨੂੰ ਕਹੋ। ਤੇ ਜਦ ਨਾਲ ਦੇ ਸਾਥੀਆਂ ਨੇ ਇਸੇ ਤਰ੍ਹਾਂ ਕਿਹਾ ਤਾਂ ਉਹ ਅੱਗ ਬਗੂਲਾ ਹੋ ਗਏ, ਆਪੇ ਤੋਂ ਬਾਹਰ ਹੋ ਗਏ। ਕਹਿਣ ਲੱਗੇ, ਇਹ ਜ਼ਰੂਰ ਮੁਸਲਮਾਨ ਹੈ, ਸਾਨੂੰ ਇਸ ਤਰ੍ਹਾਂ ਦੀ ਗੱਲ ਆਖਣ ਵਾਲਾ ਇਹ ਜ਼ਰੂਰ ਹਾਜੀ ਹੈ। ਇਸ ਤਰ੍ਹਾਂ ਦੇ ਤੰਗ ਦਿਲ ਬੰਦੇ ਤੁਹਾਨੂੰ ਹਰ ਕੌਮ ਵਿੱਚ ਮਿਲਣਗੇ, ਹਿੰਦੂਆਂ ਵਿੱਚ, ਮੁਸਲਮਾਨਾਂ ਵਿੱਚ, ਯਹੂਦੀਆਂ ਵਿੱਚ, ਪਾਰਸੀਆਂ, ਜੈਨੀਆਂ, ਬੋਧੀਆਂ ਤੇ ਸਿੱਖਾਂ ਵਿੱਚ, ਹਰ ਜਗ੍ਹਾ ਇਸ ਤਰ੍ਹਾਂ ਦੇ ਬੰਦੇ ਮਿਲਣਗੇ।
ਜਿਸ ਸੁੱਚ ਨੂੰ ਇਹਨਾਂ ਨੇ ਸੁੱਚ ਸਮਝਿਆ ਹੁੰਦਾ ਹੈ, ਉਹ ਸੁੱਚ ਨਹੀਂ ਹੁੰਦੀ, ਤੇ ਜਿਸ ਭੇਟ ਨੂੰ ਇਹਨਾਂ ਨੇ ਭੇਟ ਸਮਝਿਆ ਹੁੰਦਾ ਹੈ, ਉਹ ਭੇਟ ਨਹੀਂ ਹੁੰਦੀ। ਸੋਚਣ ਵਾਲੀ ਗੱਲ ਜੋ ਹੈ, ਉਹ ਸਾਡੇ ਪਾਸ ਸਾਹਿਬਾਂ ਦੀ ਬਾਣੀ ਹੈ, ਪਰ ਸੋਚ ਵਿਚਾਰ ਸਾਡੇ ਪਾਸ ਨਹੀਂ ਹੈ। ਇਸ ਵਾਸਤੇ ਭਰਮ ਭੁਲੇਖੇ ਪੈ ਜਾਂਦੇ ਹਨ।